ਅਮਰੀਕਾ ਤੋਂ ਵਾਪਸ ਆਏ ਭਾਰਤੀਆਂ ਦੀ ਖਬਰ ਤੋਂ ਬਾਅਦ ਇੱਕ ਹੋਰ ਖੁਲਾਸਾ ਹੋਇਆ ਹੈ ਕਿ ਹੋਰ ਭਾਰਤੀ ਵੀ ਜਿਹੜੇ ਆ ਉਹ ਵਾਪਸ ਆ ਸਕਦੇ ਨੇ। ਇਸ ਵਿੱਚ ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਫਰਾਂਸ ਦੀ ਯਾਤਰਾ ਤੋਂ ਬਾਅਦ ਅਮਰੀਕਾ ਯਾਤਰਾ ਲਈ ਰਵਾਨਾ ਹੋ ਗਏ। ਇਹ ਉਹਨਾਂ ਦੀ ਯਾਤਰਾ ਦਾ ਜਿਹੜਾ ਦੂਜਾ ਪੜਾਅ ਹੈ। ਪੀਐਮ ਨਰਿੰਦਰ ਮੋਦੀ ਵਾਸ਼ਿੰਗਟਨ ਪਹੁੰਚ ਕੇ। ਪੀਐਮ ਨਰਿੰਦਰ ਮੋਦੀ ਦਾ ਭਾਰਤੀ ਮੂਲ ਦੇ ਲੋਕਾਂ ਦੇ ਵੱਲੋਂ ਬੜਾ ਹੀ ਜ਼ਬਰਦਸਤ ਜੋ ਕਿ ਹੈ ਸਵਾਗਤ ਕੀਤਾ ਗਿਆ। ਪੀਐਮ ਨਰਿੰਦਰ ਮੋਦੀ ਅਮਰੀਕੀ ਰਾਸ਼ਟਰੀ ਖੂਫੀਆ ਡਾਇਰੈਕਟਰ ਤੁਲਸੀ ਗਬਾਰਡ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਤੇ ਉਹਨਾਂ ਨੂੰ ਉਹਨਾਂ ਦੀ ਨਿਯੁਕਤੀ ਤੇ ਵਧਾਈ ਦਿੱਤੀ। ਤੁਹਾਨੂੰ ਦੱਸ ਦਈਏ ਕਿ ਅੱਜ ਰਾਤ ਪੀਐਮ ਨਰਿੰਦਰ ਮੋਦੀ ਅਮਰੀਕਾ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਨਾਲ ਕਈ ਦੋ ਪੱਖੀ ਮੁੱਦਿਆਂ ਤੇ ਗੱਲਬਾਤ ਕਰਨਗੇ। ਇਸ ਗੱਲਬਾਤ ਤੇ ਉਹ ਕਈ ਵਪਾਰ, ਊਰਜਾ ਤੇ ਹੋਰ ਵੀ ਕਈ ਮੁੱਦਿਆਂ ਤੇ ਜੋ ਕੀ ਹੈ ਆਪਣੇ ਵਪਾਰ ਅੱਗੇ ਵਧਾਉਣ ਤੇ ਵੀ ਗੱਲਬਾਤ ਕਰਨਗੇ ਤੇ ਇਸ ਤੋਂ ਬਾਅਦ ਉਹ ਕਈ ਬਿਜ਼ਨਸਮੈਨ ਲੀਡਰਸ ਦੇ ਨਾਲ ਵੀ ਜੋ ਕੀ ਹੈ ਗੱਲਬਾਤ ਕਰਨਗੇ। ਦੱਸਿਆ ਜਾ ਰਿਹਾ ਹੈ ਕਿ